ਮੈਂ ਗੁਨਾਹਗਾਰ, ਮੈਂ ਗੁਨਾਹਗਾਰ।
ਇੱਕ ਵੀਡੀਓ Jyoti Nooran ਦੀ ਬੜੀ ਅੱਜ ਕੱਲ੍ਹ ਵਾਇਰਲ ਹੋ ਰਹੀ ਹੈ। ਮੈਨੂੰ ਵੀ ਘੱਟੋ ਘੱਟ ਵੀ ਜੇ ਕਹਾਂ ਤੇ 150 ਲੋਕਾਂ ਨੇ ਉਹ ਵੀਡੀਓ ਭੇਜੀ ਹੈ, ਮੈਂ ਵੇਖੀ ਹੈ। ਤੇ ਲੋਕਾਂ ਨੇ ਬੜੇ ਉਹ ਵੀਡੀਓ ਥੱਲੇ ਗਲਤ ਗਲਤ ਕਮੈਂਟ ਕੀਤੇ ਹੋਏ ਨੇ, ਮਤਲਬ ਇੰਨੇ ਹਲਕੇ ਲੈਵਲ ਦੇ ਕਮੈਂਟ ਕੀਤੇ ਹੋਏ ਨੇ ਕਿ ਬਸ ਕੀ ਕਵਾਂ ਉਹਨਾਂ ਲੋਕਾਂ ਬਾਰੇ।
ਤੂੰ ਬਖਸ਼ਣਹਾਰਾ, ਮੈਂ ਗੁਨਾਹਗਾਰ, ਤੂੰ ਬਖਸ਼ਣਹਾਰਾ।
ਇਹ ਵੀਡੀਓ ਵੇਖ ਕੇ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਅੱਲਾਹ ਪਾਕ ਨੂੰ, ਭਗਵਾਨ ਰਾਮ ਜੋ ਵੀ ਹੈ ਉਹਨੂੰ ਮੈਂ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਮੈਨੂੰ ਦਿਲੋਂ ਦੁੱਖ ਹੋਇਆ ਉਦੋਂ। ਆਹ ਵੀਡੀਓ ਦੇਖ ਕੇ ਮੇਰੇ ਚੀਕ ਜਿਹੀ ਨਿਕਲੀ ਦਿਲ ਚੋਂ, ਮੈਨੂੰ ਬਹੁਤ ਹੀ ਦੁੱਖ ਹੋਇਆ, ਮੈਨੂੰ ਤਰਸ ਵੀ ਬੜਾ ਆਇਆ, ਦੁੱਖ ਬੜਾ ਹੋਇਆ। ਦੇਖੋ, ਬਾਕੀ ਸਾਰਾ ਕੁਝ ਦੁਨੀਆ ਤੇ ਹੁੰਦਾ ਹੀ ਰਹਿਣਾ, ਹੁੰਦਾ ਹੀ ਰਹਿਣਾ ਸਾਰਾ ਕੁਝ, ਹੈ ਨਾ। ਦੇਖੋ, ਕਿਸੇ ਕਲਾਕਾਰ ਦੀ, ਗਾਉਣ ਵਾਲੇ ਦੀ ਆਵਾਜ਼ ਹੀ ਉਹਦੀ ਪਹਿਚਾਨ ਆ। ਜੋਤੀਆਂ ਹੋਰ ਲੱਖਾਂ ਕਰੋੜਾਂ ਕੁੜੀਆਂ ਦਾ ਨਾਮ ਜੋਤੀ ਹੋਏਗਾ, ਇਹ ਜੋਤੀ ਅਲੱਗ ਕਿਉਂ ਆ? ਕਿਉਂਕਿ ਇਹਨੂੰ ਪ੍ਰਮਾਤਮਾ ਨੇ ਆਵਾਜ਼ ਦਿੱਤੀ ਹੈ।
ਕੁੱਲ ਆਲਮ ਦਾ ਤੂੰ ਹੀ ਸਹਾਰਾ, ਮੈਂ ਗੁਨਾਹਗਾਰ।
ਉਹ ਕੁੜੀ ਦੀ ਆਵਾਜ਼ ਉੱਥੇ ਹੋ ਗਈ ਸੀ, ਮੈਨੂੰ ਲੱਗਦਾ ਹੁਣ ਠੀਕ ਹੋਏਗੀ। ਵਾਹਿਗੁਰੂ ਸੱਚੇ ਪਾਤਸ਼ਾਹ ਉਹਦੀ ਆਵਾਜ਼ ਨੂੰ ਠੀਕ ਕਰੇ। ਹਰ ਵੇਲੇ ਭਖੇ ਹੋਏ ਤੰਦੂਰ ਵਾਂਗੂ ਨਹੀਂ ਰਹਿਣਾ ਚਾਹੀਦਾ। ਤੁਸੀਂ ਜਿੱਥੇ ਕੁਝ ਮਾੜਾ ਕਰਦਾ, ਮਾੜਾ ਉਹਦੇ ਬਾਰੇ ਜ਼ਰੂਰ ਬੋਲੋ, ਪਰ ਸੋਹਣੇ ਲਫ਼ਜ਼ਾਂ ਦੇ ਵਿੱਚ, ਕਿਸੇ ਨੂੰ ਗਾਲੀ ਗਲੋਚ ਨਾ ਕਰੋ। ਜਿਵੇਂ ਮੈਂ ਕਰਦਾ ਹੁੰਦਾ ਸੋਹਣੇ ਤਰੀਕੇ ਨਾਲ ਗੱਲਬਾਤ, ਏਦਾਂ ਕਰਿਆ ਕਰੋ। ਆਪਣੀ ਗੱਲ ਵੀ ਕਹੋ ਤੇ ਸ਼ਬਦਾਂ ਦੀ ਸਾਰਥਿਕਤਾ ਨੂੰ ਵੀ ਨਾ ਭੁੱਲੋ ਕਦੇ ਵੀ। ਤੇ ਜੋਤੀ, ਦੁਆ ਮੈਂ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਉਹਦੀ ਆਵਾਜ਼ ਨੂੰ ਸੈੱਟ ਕਰੇ, ਇਹ ਤੁਸੀਂ ਵੀ ਦੁਆ ਕਰੋ। ਹਰ ਵੇਲੇ ਗਾਲਾਂ ਗੂਲਾਂ ਨਾ ਕੱਢੀ ਜਾਇਆ ਕਰੋ। ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵੀਡੀਓ Jyoti Nooran ਦੀ ਬੜੀ ਅੱਜ ਕੱਲ੍ਹ ਵਾਇਰਲ ਹੋ ਰਹੀ ਹੈ। ਮੈਨੂੰ ਵੀ ਘੱਟੋ ਘੱਟ ਵੀ ਜੇ ਕਹਾਂ ਤੇ 150 ਲੋਕਾਂ ਨੇ ਉਹ ਵੀਡੀਓ ਭੇਜੀ ਹੈ, ਮੈਂ ਵੇਖੀ ਹੈ। ਤੇ ਲੋਕਾਂ ਨੇ ਬੜੇ ਉਹ ਵੀਡੀਓ ਥੱਲੇ ਗਲਤ ਗਲਤ ਕਮੈਂਟ ਕੀਤੇ ਹੋਏ ਨੇ, ਮਤਲਬ ਇੰਨੇ ਹਲਕੇ ਲੈਵਲ ਦੇ ਕਮੈਂਟ ਕੀਤੇ ਹੋਏ ਨੇ ਕਿ ਬਸ ਕੀ ਕਵਾਂ ਉਹਨਾਂ ਲੋਕਾਂ ਬਾਰੇ।
ਦੇਖੋ, ਜਿੱਥੇ Jyoti ਗਲਤ ਸੀਗੀ, ਜਦੋਂ ਗਲਤ ਸੀਗੀ ਸਭ ਤੋਂ ਪਹਿਲੋਂ, ਈਵਨ ਉਸ ਤੋਂ ਬਾਅਦ ਵੀ ਕੋਈ ਬੋਲਿਆ ਹੀ ਨਹੀਂ ਹੋਰ। ਇੱਕੋ ਇੱਕ ਪਰਸਨ ਆ ਮੈਂ ਜਿਹੜਾ ਬਹੁਤ ਖੁੱਲ੍ਹ ਕੇ ਬੋਲਿਆ ਸੀਗਾ ਔਰ ਸੱਚੀਆਂ ਗੱਲਾਂ ਕਹੀਆਂ ਸਨ ਤੇ ਬੜੀ ਉਹ ਮੇਰੇ ਨਾਲ ਉਹਦੇ ਦੀ ਪ੍ਰੋਬਲਮ ਵੀ ਬੜੀ ਰਹੀ। ਤੇ ਉਹ ਗੱਲਾਂ ਮੈਂ, ਕਿਉਂਕਿ ਦੇਖੋ ਜੋ ਕੋਈ ਚੰਗਾ ਕਰਦਾ ਆ ਤੇ ਉਹਦੀ ਤਾਰੀਫ ਵੀ ਮੈਂ ਰੱਜ ਕੇ ਕਰਦਾ, ਤੇ ਜੇ ਕੁਝ ਮਾੜਾ ਹੁੰਦਾ ਆ ਤਾਂ ਉਹਨੂੰ ਕ੍ਰਿਟੀਸਾਈਜ਼ ਵੀ ਕਰਨਾ ਬਣਦਾ ਆ ਸਾਡਾ, ਨਹੀਂ ਤਾਂ ਫਿਰ ਸਿਲਸਿਲਾ ਵੱਧਦਾ ਜਾਂਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ। ਜੇ ਅਸੀਂ ਨਹੀਂ ਬੋਲਾਂਗੇ, ਜਦੋਂ ਅਸੀਂ ਕਹਿੰਦੇ ਨਾ ਚਲੋ ਛੱਡੋ ਜੀ ਅਗਲੇ ਦੀ ਲਾਈਫ ਆ, ਫਿਰ ਕੰਮ ਬਹੁਤ ਵੱਧਦਾ ਜਾਂਦਾ। ਮੈਂ ਇਦਾਂ ਕਹਿੰਦਾ ਨਹੀਂ ਕਦੇ ਵੀ। ਤੇ ਗੱਲ ਹੈ Jyoti ਦੀ, ਉਹ ਵੀਡੀਓ ਦੇ ਵਿੱਚ ਕਿਤੇ ਆਵਾਜ਼ ਉਹਦੀ ਦੀ ਪ੍ਰੋਬਲਮ ਹੋ ਗਈ ਆ, ਆਵਾਜ਼ ਨਿਕਲ ਹੀ ਨਹੀਂ ਰਹੀ ਤੇ ਉਹਦਾ ਕੁਝ ਵੀ ਕਾਰਨ ਹੋ ਸਕਦਾ, ਕੁਝ ਵੱਧ ਘੱਟ ਖਾਧਾ ਗਿਆ ਜਾਂ ਕੁਝ ਗਲਤ ਖਾਧਾ ਗਿਆ ਜਾਂ ਪ੍ਰੋਗਰਾਮ ਜ਼ਿਆਦਾ ਹੋਣ ਕਰਕੇ ਗਲਾ ਥੱਕਿਆ ਹੋ ਸਕਦਾ, ਬੇਆਰਾਮੀ, ਕੁਝ ਵੀ ਹੋ ਸਕਦਾ, ਸਿਹਤ ਖਰਾਬ ਹੋ ਸਕਦੀ ਹੈ ਨਾ। ਤੇ ਗੱਲ ਇਹ ਹੈ ਕਿ ਮੇਰੀ ਪਰਸਨਲ ਤੇ Jyoti ਨਾਲ ਕੋਈ ਦੁਸ਼ਮਣੀ ਨਾ ਕਿਸੇ ਨਾਲ ਵੀ ਨਹੀਂ ਹੈ। ਜਿਹਦੀ ਮੈਂ ਗੱਲ ਕਦੇ ਕਰਾਂ, ਇਹਦਾ ਮਤਲਬ ਨਹੀਂ ਕੋਈ ਮੇਰੀ ਉਹਦੇ ਨਾਲ ਪਰਸਨਲ ਹੈ। Jyoti ਨਾਲ ਮੇਰੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ, ਮੇਰੀਆਂ ਛੋਟੀਆਂ ਭੈਣਾਂ ਵਰਗੀ, ਮੇਰੀਆਂ ਧੀਆਂ ਵਰਗੀ ਹੈ Jyoti, ਹਮੇਸ਼ਾ ਰਹੇਗੀ। ਤੇ ਗੱਲ ਗਾਣੇ ਦੀ ਆ, ਗਾਣੇ 'ਚ ਤੇ ਕਿਉਂਕਿ ਜਿਹੜੀਆਂ ਉਹਦੇ ਵਿੱਚ ਕਮੀਆਂ ਸੀ, ਜਿਹੜੀਆਂ ਪ੍ਰੋਬਲਮ ਸੀ, ਗਾਣਾ ਟੱਪ ਟੱਪ ਕੇ ਹੋਰ ਹੀ ਤਰ੍ਹਾਂ, ਤੁਸੀਂ ਸਾਰਾ ਕੁਝ ਵੇਖਿਆ, ਮੈਨੂੰ ਕਹਿਣ ਦੀ ਲੋੜ ਨਹੀਂ। ਸਭ ਤੋਂ ਜ਼ਿਆਦਾ ਮੈਨੂੰ ਗੁੱਸਾ ਆਉਂਦਾ ਹੈ ਜਦੋਂ ਇੰਗਲੈਂਡ ਵਿੱਚ ਜਾ ਕੇ ਉਹਨੇ ਬੜੀਆਂ ਹੀ ਗਲਤ ਗਲਤ ਗੱਲਾਂ ਬੋਲੀਆਂ, ਰੋਜ਼ ਹੀ ਲਾਈਵ ਹੋ ਹੋ ਕੇ ਆਪਣੇ ਮਾਂ ਪਿਓ ਬਾਰੇ ਤੇ ਕੁਨਾਲ ਨੂੰ ਬੜੀਆਂ, ਚਲੋ ਠੀਕ ਹੈ ਪ੍ਰੋਬਲਮ ਹੈਗੀ, ਤੁਸੀਂ ਸੈਪਰੇਟ ਹੋ ਗਏ, ਪਰ ਸੋਸ਼ਲ ਮੀਡੀਆ ਤੇ ਆ ਕੇ ਗੰਦੀਆਂ ਗੰਦੀਆਂ ਗੱਲਾਂ ਕਰਨੀਆਂ ਤੇ ਉਹ ਮੈਨੂੰ ਚੰਗੀਆਂ ਨਹੀਂ ਲੱਗੀਆਂ। ਫਿਰ ਮੈਂ ਸਾਰਾ ਕੁਝ ਉਦੋਂ ਬੋਲਿਆ ਸੀਗਾ। ਹਰ ਘਰ ਦੇ ਵਿੱਚ ਪ੍ਰੋਬਲਮ ਹੁੰਦੀਆਂ ਨੇ ਤੇ ਉਹਦਾ ਮਤਲਬ ਇਹ ਨਹੀਂ ਕਿ ਸੋਸ਼ਲ ਮੀਡੀਆ ਤੁਸੀਂ ਰੌਲਾ ਪਾਓ ਏਦਾਂ, ਔਰ ਉਹ ਵੀ ਗੰਦੀਆਂ ਗੱਲਾਂ ਕਰ ਕਰਕੇ। ਐਨੀਵੇ, ਉਹ ਮੈਟਰ ਤੇ ਉਦੋਂ ਹੋ ਗਿਆ ਸੀਗਾ ਔਰ ਮੇਰਾ ਉਸ ਬੋਲੇ ਦਾ ਅਸਰ ਬਹੁਤ ਹੋਇਆ ਸੀਗਾ Jyoti ਤੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਔਰ ਤੁਸੀਂ ਮੇਰੀ ਹਰ ਗੱਲ ਨੂੰ ਸਵੀਕਾਰਿਆ ਸੀ ਔਰ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ। ਮੇਰੇ ਬੜੀਆਂ ਬੜੀਆਂ ਕਾਲਾਂ ਕੂਲਾਂ ਵੀ ਆਈਆਂ ਸੀ, ਪਰ ਮੈਂ ਠੋਕਤੇ ਸੀ ਕਾਲਾਂ ਕੂਲਾਂ ਕਰਨ ਵਾਲੇ, ਮੈਂ ਡਰਦਾ ਡੁਰਦਾ ਨਹੀਂ ਹੁੰਦਾ। ਗੱਲ ਅੱਜ ਕਰਨੀ ਹੈ ਇਸ ਵੀਡੀਓ ਦੀ, ਜਿਹੜੀ ਵੀਡੀਓ ਦੀ ਆ ਵੀਡੀਓ ਥੋੜੀ ਜਿਹੀ ਦੇਖੋ ਪਹਿਲੋਂ।
ਮੈਂ ਗੁਨਾਹਗਾਰ, ਮੈਂ ਗੁਨਾਹਗਾਰ, ਤੂੰ ਬਖਸ਼ਣਹਾਰਾ। ਮੈਂ ਗੁਨਾਹਗਾਰ, ਤੂੰ ਬਖਸ਼ਣਹਾਰਾ। ਕੁੱਲ ਆਲਮ ਦਾ ਤੂੰ ਹੀ ਸਹਾਰਾ। ਮੈਂ ਗੁਨਾਹਗਾਰ, ਤੂੰ ਬਖਸ਼ਣਹਾਰਾ।
ਮੈਂ ਗੁਨਾਹਗਾਰ, ਤੂੰ ਬਖਸ਼ਣ ਹਾਰਾ, ਕੁੱਲ ਆਲਮ ਦਾ ਤੂੰ ਹੀ ਪਸਾਰਾ, ਕੁੱਲ ਆਲਮ ਦਾ ਤੂੰ ਹੀ ਪਸਾਰਾ।
ਮੈਂ ਗੁਨਾਹਗਾਰ, ਤੂੰ ਬਖਸ਼ਣ ਹਾਰਾ, ਮੈਂ ਗੁਨਾਹਗਾਰ, ਤੂੰ ਬਖਸ਼ਣ ਹਾਰਾ, ਕੁੱਲ ਆਲਮ ਦਾ।
ਦੇਖੀ ਨਾ ਵੀਡੀਓ? ਇਹ ਵੀਡੀਓ ਵੇਖ ਕੇ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਵਾਹਿਗੁਰੂ ਸੱਚੇ ਪਾਤਸ਼ਾਹ, ਅੱਲਾਹ ਪਾਕ ਨੂੰ, ਭਗਵਾਨ ਰਾਮ ਜੋ ਵੀ ਹੈ, ਉਹਨੂੰ ਮੈਂ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਕਿ ਮੈਨੂੰ ਦਿਲੋਂ ਦੁੱਖ ਹੋਇਆ ਉਦੋਂ। ਆਹ ਵੀਡੀਓ ਦੇਖ ਕੇ ਮੇਰੇ ਚੀਕ ਜਿਹੀ ਨਿਕਲੀ ਦਿਲ ਚੋਂ। ਮੈਨੂੰ ਬਹੁਤ ਹੀ ਦੁੱਖ ਹੋਇਆ, ਮੈਨੂੰ ਤਰਸ ਵੀ ਬੜਾ ਆਇਆ, ਦੁੱਖ ਬੜਾ ਹੋਇਆ। ਦੇਖੋ, ਬਾਕੀ ਸਾਰਾ ਕੁਝ ਦੁਨੀਆ ਤੇ ਹੁੰਦਾ ਹੀ ਰਹਿਣਾ, ਹੁੰਦਾ ਹੀ ਰਹਿਣਾ ਸਾਰਾ ਕੁਝ, ਹੈ ਨਾ। ਦੇਖੋ, ਕਿਸੇ ਕਲਾਕਾਰ ਦੀ, ਗਾਉਣ ਵਾਲੇ ਦੀ ਆਵਾਜ਼ ਹੀ ਉਹਦੀ ਪਹਿਚਾਨ ਆ। ਜੋਤੀਆਂ ਹੋਰ ਲੱਖਾਂ ਕਰੋੜਾਂ ਕੁੜੀਆਂ ਦਾ ਨਾਮ ਜੋਤੀ ਹੋਏਗਾ, ਇਹ ਜੋਤੀ ਅਲੱਗ ਕਿਉਂ ਆ? ਕਿਉਂਕਿ ਇਹਨੂੰ ਪ੍ਰਮਾਤਮਾ ਨੇ ਆਵਾਜ਼ ਦਿੱਤੀ ਹੈ, ਸੁਰੀਲਾ ਗਲਾ ਦਿੱਤਾ ਹੈ। ਤੇ ਜਿੱਥੇ ਗਾਣੇ ਦੀ ਗੱਲ ਹੋਵੇ, ਮੈਂ ਤਾਂ ਬਹੁਤ ਵਾਰੀ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਚੰਗਾ ਸੁਰ ਲਾ ਕੇ ਤੇ ਮੈਨੂੰ ਕੋਈ ਦੁਸ਼ਮਣ ਵੀ ਆਪਣੇ ਚਰਨਾਂ ਵਿੱਚ ਬਿਠਾ ਸਕਦਾ। ਤੇ ਉਹ ਤੇ ਚਲੋ ਆਪਣਾ ਪਰਿਵਾਰ ਆ, ਮੇਰੇ ਬੱਚਿਆਂ ਵਾਂਗੂ ਆ। ਤੇ ਮੈਨੂੰ ਬਹੁਤ ਦੁੱਖ ਹੋਇਆ ਉਹਦੀ ਉਹ ਵੀਡੀਓ ਦੇਖ ਕੇ, ਮੇਰੇ ਚੀਕ ਹੀ ਨਿਕਲੀ ਦਿਲ ਦੇ ਵਿੱਚੋਂ, ਕਿਉਂਕਿ ਕਿਸੇ ਕਲਾਕਾਰ, ਗਾਉਣ ਵਾਲੇ ਦਾ, ਵਾਲੀ ਜਾਂ ਵਾਲੇ ਦੀ ਆਵਾਜ਼ ਨਾ ਜਾਵੇ, ਕੁਛ ਵੀ ਹੋ ਜਾਏ, ਆਵਾਜ਼ ਨਾ ਜਾਵੇ। ਓਏ ਹੋ ਤੋਬਾ, ਇਹੋ ਜਿਹਾ ਰੱਬ ਕਿਸੇ ਤੇ ਐਸਾ ਪਾਪ ਨਾ ਕਰੇ, ਕਿਸੇ ਦੀ ਗਾਉਣ ਵਾਲੇ ਦੀ ਆਵਾਜ਼ ਚਲ ਜਾਵੇ। ਕਿਸੇ ਗਾਉਣ ਵਾਲੇ ਦੀ ਆਵਾਜ਼ ਤੇ ਕਿਸੇ ਪਹਿਲਵਾਨ ਦਾ ਕੋਈ ਅੰਗ ਨਾ ਟੁੱਟੇ, ਇਹ ਬਹੁਤ ਜ਼ਰੂਰੀ ਹੈ। ਤੇ ਉਹ ਕੁੜੀ ਦੀ ਆਵਾਜ਼ ਉੱਥੇ ਹੋ ਗਈ ਸੀ, ਮੈਨੂੰ ਲੱਗਦਾ ਹੁਣ ਠੀਕ ਹੋਏਗੀ। ਵਾਹਿਗੁਰੂ ਸੱਚੇ ਪਾਤਸ਼ਾਹ ਉਹਦੀ ਆਵਾਜ਼ ਨੂੰ ਠੀਕ ਕਰੇ। ਹਰ ਵੇਲੇ ਭਖੇ ਹੋਏ ਤੰਦੂਰ ਵਾਂਗੂ ਨਹੀਂ ਰਹਿਣਾ ਚਾਹੀਦਾ। ਤੁਸੀਂ ਜਿੱਥੇ ਕੁਝ ਮਾੜਾ ਕਰਦਾ, ਮਾੜਾ ਹੈ, ਉਹਦੇ ਬਾਰੇ ਜ਼ਰੂਰ ਬੋਲੋ, ਪਰ ਸੋਹਣੇ ਲਫ਼ਜ਼ਾਂ ਦੇ ਵਿੱਚ, ਕਿਸੇ ਨੂੰ ਗਾਲੀ ਗਲੋਚ ਨਾ ਕਰੋ। ਜਿਵੇਂ ਮੈਂ ਕਰਦਾ ਹੁੰਦਾ ਸੋਹਣੇ ਤਰੀਕੇ ਨਾਲ ਗੱਲਬਾਤ, ਏਦਾਂ ਕਰਿਆ ਕਰੋ। ਆਪਣੀ ਗੱਲ ਵੀ ਕਹੋ ਤੇ ਸ਼ਬਦਾਂ ਦੀ ਸਾਰਥਿਕਤਾ ਨੂੰ ਵੀ ਨਾ ਭੁੱਲੋ ਕਦੇ ਵੀ। ਤੇ ਜੋਤੀ, ਦੁਆ ਮੈਂ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਉਹਦੀ ਆਵਾਜ਼ ਨੂੰ ਸੈੱਟ ਕਰੇ। ਇਹ ਤੁਸੀਂ ਵੀ ਦੁਆ ਕਰੋ। ਹਰ ਵੇਲੇ ਗਾਲਾਂ ਗੂਲਾਂ ਨਾ ਕੱਢੀ ਜਾਇਆ ਕਰੋ। ਉਹਨੇ ਜੋ ਕੀਤਾ ਠੀਕ ਹੈ, ਉਹਦੇ ਬੜਾ ਕੁਛ ਉਹਨੇ ਵੀ ਝੱਲਿਆ, ਲੋਕਾਂ ਦੇ ਤਾਨੇ ਮਿਹਣੇ। ਮੇਰੀ ਵੀਡੀਓ ਆਉਣ ਤੋਂ ਬਾਅਦ ਲੋਕਾਂ ਨੇ ਤਹਿ ਲਾਤੀ ਉਹਦੀਆਂ, ਇੰਨੀ ਕੁ ਸ਼ੇਅਰ ਹੋਈ ਵੀਡੀਓ ਤੇ ਇੰਨੀ ਸਜ਼ਾ ਮੇਰਾ ਖਿਆਲ ਹੈ ਕਾਫੀ ਹੈ। ਪਰ ਇਹ ਕਦੇ ਨਾ ਕਹੋ ਕਿ ਉਹਦੀ ਆਵਾਜ਼ ਚਲੇ ਗਈ, ਉਹਦੇ ਰੱਬ ਨੇ ਸਜ਼ਾ ਦੇ ਦਿੱਤੀ, ਇੱਦਾਂ ਹੀ ਹੋਣੀ ਚਾਹੀਦੀ ਆ, ਕੁੱਤੀਏ ਬਿੱਲੀਏ ਤੁਸੀਂ ਕਿਹਾ ਹੋਇਆ ਵਿੱਚ, ਪਤਾ ਹੀ ਨਹੀਂ ਯਾਰ ਕੀ ਕੀ ਲਫ਼ਜ਼ ਕਹੇ ਹੋਏ ਨੇ ਤੁਸੀਂ। ਰੱਬ ਦਾ ਵਾਸਤਾ, ਇਦਾਂ ਨਹੀਂ ਕਰੀਦਾ ਹੁੰਦਾ। ਆਪਣੀ ਗੱਲ ਕਹੋ ਕਿਸੇ ਵਾਸਤੇ। ਇਹ ਕਿ ਨਹੀਂ ਹਰ ਬੰਦਾ ਹਰ ਵੇਲੇ ਸੇਮ ਹੀ ਮੂਡ ਦੇ ਵਿੱਚ ਹੁੰਦਾ।
ਤੁਹਾਨੂੰ ਪਤਾ ਮੈਂ ਕਿੰਨਾ ਬੋਲਿਆ ਸੀ ਉਦੋਂ, ਹਨਾ, ਦੋ ਤਿੰਨ ਵੀਡੀਓ ਵਿੱਚ ਮੈਨੂੰ ਕਾਲਾਂ ਕੂਲਾਂ ਵੀ ਆਈਆਂ ਉਹਦੇ, ਉਹ ਜਿਹੜਾ ਬੁਆਏਫ੍ਰੈਂਡ ਜਿਹਾ ਉਹਦਾ ਹੈਗਾ, ਉਹਨਾਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ, ਉਹ ਤਾਂ ਨਿਕੰਮੇ ਜਿਹੇ ਟਾਈਪ ਬੰਦੇ ਹੈਗੇ ਨੇ। ਪਰ Jyoti ਸੁਰੀਲੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਗਾਣੇ ਉਹਦੇ 'ਚ ਇੰਨੀ ਵੀ ਕਮੀ ਨਹੀਂ ਹੈ, ਗਾਣੇ ਉਹਦੇ 'ਚ ਭੋਰਾ ਵੀ ਕਮੀ ਨਹੀਂ ਹੈ, ਇਹ ਸਾਨੂੰ ਮੰਨਣਾ ਪਏਗਾ। ਤਦ ਹੀ ਬਾਲੀਵੁੱਡ ਵਿੱਚ ਵੀ ਛਾਈ ਪਈ ਅੱਜ ਕੱਲ੍ਹ, ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਪਰ Jyoti, ਨਾਲ ਦੀ ਨਾਲ ਮੈਂ ਵੀ ਕਹਾਂਗਾ, ਬੇਟਾ, ਕੱਲਾ ਪੈਸਾ ਤੇ ਸ਼ੋਹਰਤ ਸਾਰਾ ਕੁਝ ਨਹੀਂ ਹੁੰਦਾ, ਇੱਜ਼ਤ ਬਹੁਤ ਜ਼ਰੂਰੀ ਆ। ਬੋਲਿਆ ਕਰੋ, ਲੜਾਈ ਝਗੜੇ ਰੋਜ਼ ਕਰੋ ਤੁਸੀਂ, ਬੰਦ ਕਮਰੇ ਅੰਦਰ ਰੋਜ਼ ਲੜੋ, ਕੁੱਤੇ ਖਾਣੀ ਕਰੋ ਇੱਕ ਦੂਜੇ ਦੀ, ਪਰ ਸੋਸ਼ਲ ਮੀਡੀਆ ਤੇ ਨਹੀਂ। ਸੋ ਮੈਂ ਦੁਆ ਕਰਦਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਆਵਾਜ਼ ਨੂੰ ਸੈੱਟ ਕਰੇ ਤੇ ਬਸ ਇੱਦਾਂ ਲੱਗੇ ਰਹੋ ਆਪਣੇ ਕੰਮ ਨੂੰ। ਸਤਿ ਸ਼੍ਰੀ ਅਕਾਲ।